ਤਾਂ ਕੀ ਸੋਸ਼ਲ ਮੀਡੀਆ ਡਿਸਟਰਬਿੰਗ ਵੀ ਹੈ?
ਬਿਲਕੁਲ ਡਿਸਟਰਬਿੰਗ ਹੈ। ਜੇ ਤੁਸੀਂ ਬਿਲੀਵ ਕਰਦੇ ਹੋ ਕਿ ਜੋ ਤੁਸੀਂ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ ਉਹ ਰੀਅਲ ਹੈ, ਜੇ ਲਾਈਫ ਰੀਅਲ ਹੈ, ਜੇ ਤੁਹਾਨੂੰ ਲੱਗਦਾ ਵੀ ਹਰ ਬੰਦਾ ਜਿਹੜਾ ਸੋਸ਼ਲ ਮੀਡੀਆ ਤੇ ਖੁਸ਼ ਹੈ ਉਹ ਖੁਸ਼ ਹੈ, ਫਿਰ ਤੁਹਾਡੇ ਲਈ ਤਾਂ ਡਿਸਟਰਬਿੰਗ ਹੀ ਹੋ ਗਿਆ ਨਾ ਕਿ ਯਾਰ ਹਰ ਬੰਦਾ ਇੰਨਾ ਖੁਸ਼ ਹੈ, ਮੇਰੀ ਲਾਈਫ 'ਚ ਇੰਨੀ ਪ੍ਰੋਬਲਮਸ ਕਿਉਂ ਹੈ? Everybody is fighting a battle. Be kind, be gentle. Everybody is fighting a war. ਤੁਹਾਨੂੰ ਨਹੀਂ ਪਤਾ ਉਹਦੀ ਜ਼ਿੰਦਗੀ 'ਚ ਕੀ ਚੱਲ ਰਿਹਾ ਅੰਦਰ। ਤੁਸੀਂ ਦੇਖੋ ਕਿੰਨੀ ਵਾਰੀ ਹੁੰਦਾ ਵੀ ਲੋਕੀ ਆਪਣੀ happily married life social media ਤੇ ਪਾਉਂਦੇ ਆ ਤੇ ਇੱਕ ਮਹੀਨੇ ਬਾਅਦ ਹੀ ਨਿਊਜ਼ ਆ ਜਾਂਦੀ ਵੀ ਅੱਡ ਅੱਡ ਹੋ ਗਏ।
ਮੈਂ ਥੋੜੇ ਦਿਨ ਪਹਿਲਾਂ ਹੀ ਇੱਕ ਕਪਲ, ਮਤਲਬ ਮੈਂ ਪਰਸਨਲੀ ਜਾਣਦਾ ਔਰ ਬਹੁਤ ਵੱਡਾ ਨਾਮ ਹੈ ਪੰਜਾਬ ਦਾ, ਇੱਕ ਵੱਡਾ ਪਰਿਵਾਰ ਹੈ।
ਅੱਛਾ ਜੀ।
ਉਹਦੀ ਵਾਈਫ ਬਹੁਤ ਵੱਡੀ ਇਨਫਲੂਐਂਸਰ ਹੈ, ਬੰਦਾ ਬਹੁਤ ਰਸੂਖਦਾਰ ਹੈ। ਔਰ ਫੋਟੋਜ਼ ਤੋਂ ਔਰ ਇੰਸਟਾਗ੍ਰਾਮ ਰੀਲਸ ਤੋਂ ਇੰਨਾ ਇਦਾਂ ਲੱਗਦਾ ਸੀ ਕਿ ਇਹਨਾਂ ਤੋਂ ਵੱਧ ਪਿਆਰ ਹੀ ਕਿਸੇ ਦਾ ਨਹੀਂ। ਔਰ ਕੱਲ ਹੀ ਮੈਨੂੰ ਨਿਊਜ਼ ਮਿਲੀ ਹੈ ਕਿ they are going to get separated.
Separate ਹੋ ਰਹੀ।
ਕਿ ਅੰਦਰ ਇੰਨੀ ਇੰਟਰਨਲ ਟੈਂਸ਼ਨਸ, ਲੇਕਿਨ ਰੀਲਸ ਦੀ ਦੁਨੀਆ ਕੁਝ ਹੋਰ ਹੈ।
ਹਾਂਜੀ, ਕੀ ਨਾਮ ਹੈ ਭਾਜੀ? ਇੰਟਰਵਿਊ ਚਲਾ ਦਈਏ। ਨਹੀਂ, ਪਰ ਮੈਂ ਸੱਚੀ ਗੱਲ ਹੈ ਇਹ।
ਹਾਂ।
ਤੁਸੀਂ ਆਹ ਦੇਖ ਲਓ ਕਿ ਕਿਸੇ ਦੀ ਡੈਥ ਵੀ ਹੁੰਦੀ ਹੈ, ਇਨਸੈਂਸਿਟਿਵਿਟੀ ਕਿੰਨੀ ਜ਼ਿਆਦਾ ਹੋ ਗਈ ਹੈ। People do not take death seriously. They want to show that they are taking it seriously. It is more important for people to show ਕਿ ਮੈਂ ਡੈਥ ਨੂੰ ਕਿੰਨਾ ਸੀਰੀਅਸਲੀ ਲੈ ਰਿਹਾ, ਮੈਨੂੰ ਕਿੰਨਾ ਅਫੈਕਟ ਕੀਤੀ ਹੈ, rather than actually feeling emotion about it. Emotions ਤਾਂ ਵੀਰੇ ਖਤਮ ਹੀ ਹੋ ਗਏ, ਉਹ ਤਾਂ ਗੱਲਾਂ ਹੀ ਚਲੀ ਗਈਆਂ। ਮੈਨੂੰ ਹੁਣ ਪਿੱਛੇ ਜੇ ਮੈਂ ਦੇਖ ਰਿਹਾ ਸੀਗਾ ਇੱਕ young singer has passed away, Rajveer, ਹੈ ਨਾ?
Rajvir Jawanda.
ਤੇ ਲੋਕਾਂ ਨੇ ਮੈਨੂੰ ਮੈਸੇਜ ਕੀਤੇ, ਬਥੇਰੇ ਲੋਕਾਂ ਦੇ ਮੈਸੇਜ ਆਏ ਵੀ ਤੈਨੂੰ ਦੁੱਖ ਨਹੀਂ ਲੱਗਿਆ, ਤੂੰ ਕਿਉਂ ਨਹੀਂ ਪਾਉਂਦਾ ਪੋਸਟ, ਤੂੰ ਕਿਉਂ ਨਹੀਂ ਪਾਉਂਦਾ ਸਟੋਰੀ ਇਹਦੇ ਬਾਰੇ, you should put post about him. ਮੈਂ ਕਿਹਾ ਵੀਰੇ ਮੈਂ ਜਾਣਦਾ ਹੀ ਨਹੀਂ, I didn't know him, ਨਾ ਮੈਂ ਪਰਸਨਲੀ ਜਾਣਦਾ, ਨਾ ਮੈਂ ਉਹਦਾ ਕੰਮ ਬਹੁਤ ਜ਼ਿਆਦਾ ਵੇਖਿਆ, ਤੇ ਮੈਨੂੰ ਪਰਸਨਲ ਲਾਸ ਥੋੜਾ। ਜਿਨ੍ਹਾਂ ਨੂੰ ਪਰਸਨਲ ਲਾਸ ਆ, ਉਹਦੀ ਫੈਮਿਲੀ ਨੂੰ, ਉਹਦੇ ਫਰੈਂਡਸ ਨੂੰ, ਇਹ ਕਿੰਨੀ ਵੱਡੀ ਡਿਸਰਿਸਪੈਕਟ ਹੈ ਉਹਨਾਂ ਲਈ ਕਿ ਮੈਂ ਪੋਸਟਾਂ ਪਾ ਰਿਹਾ ਕਿ ਓ ਮਾਈ ਗੋਡ ਮੇਰਾ ਯਾਰ ਚਲਾ ਗਿਆ, ਮੇਰਾ ਵੀਰ ਚਲਾ ਗਿਆ, ਮੈਂ ਜਾਣਦਾ ਹੀ ਨਹੀਂ, I don't know him, ਮੈਂ ਕਿਸ ਬੇਸਿਸ ਤੇ ਪਾ ਦਾਂ? ਤੇ ਲੋਕਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ।
ਤਾਂ ਪੋਸਟ ਪਾਉਣ ਦਾ ਮਤਲਬ ਹੈ ਕਿ ਸੋਸ਼ਲੀ ਜਿਵੇਂ ਜਿਵੇਂ ਪਹਿਲਾਂ ਹੁੰਦਾ ਸੀਗੇ, ਸਾਡੇ ਨਾ ਬਜ਼ੁਰਗ ਕਹਿੰਦੇ ਸੀਗੇ ਯਾਰ ਵੀ ਦੁਨੀਆ ਨੂੰ ਦੇਖ ਕੇ ਕੁਝ ਗੱਲਾਂ ਕਰਨੀਆਂ ਪੈਂਦੀਆਂ। ਹੁਣ ਪੋਸਟ ਪਾਣੀ ਉਹ ਹੋ ਗਈ ਵੀ ਯਾਰ ਇਸ ਸੋਸਾਇਟੀ ਲਈ ਕਰ ਰਹੇ ਹੋ ਤੁਸੀਂ, ਤਾਂ ਤੁਹਾਡਾ ਰਿਲੇਸ਼ਨ ਹੈ ਨਹੀਂ ਹੈ,
ਐਗਜ਼ੈਕਟਲੀ। ਐਗਜ਼ੈਕਟਲੀ। ਵੀਰੇ ਜਿਹਨੂੰ ਲਾਸ ਹੁੰਦਾ ਉਹ ਤਾਂ ਪੋਸਟ ਪਾਉਂਦਾ ਹੀ ਨਹੀਂ।
ਨਹੀਂ ਪਾਉਂਦਾ।
ਤੁਸੀਂ ਉਹਦੀ ਫੈਮਿਲੀ ਦੇਖ ਲਓ, ਉਹਦੀ ਫੈਮਿਲੀ ਨੇ ਤਾਂ ਪਾਇਆ ਹੀ ਨਹੀਂ ਕੁਝ, ਨਾ ਕੈਮਰੇ ਤੇ ਆਏ, ਨਾ ਕੋਈ ਪੋਸਟ ਪਾਈ, ਨਾ ਉਹਨਾਂ ਨੇ ਕੋਈ ਗੱਲ ਕੀਤੀ, ਕਿਉਂਕਿ ਉਹਨਾਂ ਨੂੰ
ਪਰ ਇੰਨੇ ਇਨਸੈਂਸਿਟਿਵ ਕਿਉਂ ਹੋ ਗਏ ਅਸੀਂ? ਮੈਂ ਤੁਹਾਨੂੰ ਇੱਕ ਐਗਜ਼ਾਮਪਲ ਇਹਦੇ ਚ ਮੈਂ ਵੀ ਦਿੰਨਾ।
ਤੁਸੀਂ ਰਾਜਵੀਰ ਵਾਲੀ ਗੱਲ ਕੀਤੀ ਨਾ, ਤੇ ਮੈਨੂੰ ਯਾਦ ਆ ਗਿਆ ਕਿ ਰਾਜਵੀਰ ਦੀ ਸਵੇਰੇ ਸਵੇਰੇ ਜਦੋਂ ਖਬਰ ਆਈ, ਮੈਂ ਆਪਣੇ ਲਾਂਚ ਬੈਠਾ ਚਾਹ ਪੀ ਰਿਹਾ ਸੀ ਤੇ ਮੇਰੀ ਵਾਈਫ ਨੇ ਆ ਕੇ ਮੈਨੂੰ ਦੱਸਿਆ ਕਿ ਮੈਂ ਪੋਸਟ ਦੇਖੀ ਹੈ ਇੱਕ ਤੇ ਰਾਜਵੀਰ ਹੈਜ਼ ਪਾਸਡ ਅਵੇ। ਤੇ ਮੈਂ ਫੋਨ ਆਪਣਾ ਚੱਕਿਆ ਭਾਜੀ, ਤੇ ਮੈਨੂੰ ਦੋ ਤਿੰਨ ਕਾਲਸ ਆਈਆਂ ਹੋਈਆਂ ਸੀ। ਮੈਂ ਇੱਕ ਬੜੇ ਰਿਨਾਊਂਡ ਸਿੰਗਰ ਨੇ ਉਹਨਾਂ ਨੂੰ ਫੋਨ ਕੀਤਾ ਕਨਫਰਮੇਸ਼ਨ ਦੇ ਲਈ ਕਿ ਭਾਜੀ ਵਾਕਈ ਇਦਾਂ ਹੋ ਗਿਆ, ਕਿਉਂਕਿ ਉਹ 10 ਦਿਨ ਤੋਂ ਬਿਮਾਰ ਪਿਆ ਸੀ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ, ਕਨਫਰਮਡ ਹੈ, ਕਿ ਹਾਲੇ ਬਸ ਥੋੜੀ ਦੇਰ ਤੱਕ ਉਹ ਅਨਾਉਂਸ ਕਰ ਦੇਣਗੇ, ਬਟ this is confirmed. ਇੰਨੇ ਨੂੰ ਮੀਡੀਆ ਤੇ ਬਾਕੀ ਜਗ੍ਹਾ ਤੇ ਵੀ ਪੋਸਟਾਂ ਪੈ ਗਈਆਂ ਸੀ।
ਆ ਗਿਆ ਸੀ, ਆ ਗਿਆ ਸੀ।
ਮੈਂ ਭਾਜੀ, ਕਿਉਂਕਿ ਮੈਂ ਰਾਜਵੀਰ ਨੂੰ ਤੁਸੀਂ ਬਿਲਕੁਲ ਨਹੀਂ ਜਾਣਦੇ ਸੀ, ਪਰ ਮੈਂ ਸਿੰਸ ਪੰਜਾਬ 'ਚ ਇਸ ਇੰਡਸਟਰੀ ਨਾਲ ਜੁੜਿਆ ਹੋਇਆ, ਤੇ ਮੈਂ ਵੀ ਪੋਸਟ ਪਾਈ ਰਾਜਵੀਰ ਬਾਰੇ ਕਿ ਹੀ is no ਮੋਰ।
ਹਾਂਜੀ ਜੀ ਜੀ ਜੀ,
ਤੇ ਥੋੜੀ ਦੇਰ ਬਾਅਦ ਮੈਨੂੰ ਹਸਪੀਟਲ ਦੇ ਵਿੱਚੋਂ ਹੀ ਇੱਕ ਹੋਰ ਸਿੰਗਰ ਦਾ ਵੱਡੇ ਦਾ ਫੋਨ ਆਇਆ। ਉਹਨਾਂ ਨੇ ਕਿਹਾ ਕਿ ਹਾਲੇ ਅਨਾਉਂਸ ਨਹੀਂ ਕੀਤਾ, ਤੁਸੀਂ ਇਹ ਇੰਨਾ ਰਸ਼ ਕਿਉਂ ਹੈ, ਹਨਾ, ਕਾਹਲ ਕਾਹਦੀ ਹੈ? ਤੇ ਮੈਨੂੰ ਲੱਗਿਆ ਯਾਰ ਕਿ ਵਾਹਿਗੁਰੂ ਕਰੇ ਗੱਲ ਮਤਲਬ ਝੂਠੀ ਨਿਕਲੇ, ਤੇ ਮੈਂ ਉਹ ਡਿਲੀਟ ਕਰਤੀ। ਭਾਜੀ ਮੈਨੂੰ ਇੱਕ ਇਨਫਲੂਐਂਸਰ ਦਾ ਕਾਲ ਆਉਂਦਾ, ਨਾਟ ਅ ਜਰਨਲਿਸਟ, ਇੱਕ ਸੋਸ਼ਲ ਮੀਡੀਆ ਪੰਜਾਬ 'ਚ ਚਲਾਉਣ ਵਾਲਾ ਬੰਦਾ ਫੋਨ ਕਰਕੇ ਕਹਿੰਦਾ, ਭਾਜੀ ਤੁਸੀਂ ਪੋਸਟ ਪਾਈ ਸੀ। ਮੈਂ ਕਿਹਾ ਹਾਂਜੀ। ਡਿਲੀਟ ਕਿਉਂ ਕਰਤੀ? ਮੈਂ ਕਿਹਾ ਆਹ ਗੱਲ ਹੋ ਗਈ ਕਿ ਫੈਮਿਲੀ ਹਾਲੇ ਡਿਕਲੇਅਰ ਤਾਂ ਕਰਦੇ, ਆਪਾਂ ਨੂੰ ਇੰਨੀ ਕੀ ਕਾਹਲ ਪਈ ਹੈ।
ਕਰੈਕਟ।
ਭਾਜੀ 24 ਮਿੰਟਾਂ 'ਚ 25,000 ਲਾਈਕ ਸੀਗੇ, ਤੁਸੀਂ ਪੋਸਟ ਡਿਲੀਟ ਕਰਤੀ ਯਾਰ।
ਓਏ ਹੋਏ ਹੋਏ ਹੋਏ,
ਭਾਜੀ ਇਹ ਗੱਲ ਮੈਂ ਨਾ, ਅਸੀਂ ਸਾਰੇ ਜਦੋਂ ਉੱਥੇ ਬੈਠੇ ਸੀ ਸਾਰਿਆਂ ਨੂੰ ਮੈਂ ਉਦੋਂ ਵੀ ਗੱਲ ਸੁਣਾਈ ਕਿ ਇਸ ਲੈਵਲ ਦੀ ਇਨਸੈਂਸਿਟਿਵਿਟੀ ਸਾਡੀ ਹੋ ਗਈ ਹੈ ਕਿ ਇੱਕ ਜਵਾਨ ਮੌਤ ਨੂੰ ਅਸੀਂ ਪੋਸਟ ਦੇ ਲਾਈਕਸ ਦੇ ਨਾਲ।
100%,
ਔਰ ਤੁਹਾਨੂੰ ਇਹ ਲੱਗਦਾ ਕਿ ਅਸੀਂ ਜਿਹੜੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਲੋਕ ਨੇ, ਉਹ ਟ੍ਰੈਜੇਡੀ ਨੂੰ ਵੀ ਸੈਲੀਬ੍ਰੇਟ ਕਰਨ ਲੱਗੇ?
100%। ਵੀਰੇ ਤੁਸੀਂ 24 ਮਿੰਟ 'ਚ 25,000 ਲਾਈਕ ਦੀ ਗੱਲ ਕੀਤੀ ਹੈ। ਜਦੋਂ ਇਹੋ ਜਿਹੀ ਕੋਈ ਪੋਸਟ ਵੀ ਆਉਂਦੀ ਹੈ ਨਾ, ਜਾਂ ਇਹੋ ਜਿਹੀ ਕੋਈ ਰੀਲ ਆਉਂਦੀ ਹੈ ਜਿਹਦੇ ਅੰਦਰ ਡੈਥ ਦਿਖਾਈ ਗਈ ਹੈ, ਮੈਂ ਉਹਨੂੰ ਲਾਈਕ ਨਹੀਂ ਕਰਦਾ। ਇਹ ਮੇਰਾ ਪਰਸਨਲ ਉਹ ਹੈ, ਮੈਂ ਉਹਨੂੰ ਲਾਈਕ ਨਹੀਂ ਕਰਦਾ ਜਾ ਕੇ, ਕਿਉਂਕਿ ਲਾਈਕ ਬਟਨ ਤਾਂ ਲਾਈਕ ਬਟਨ ਹੈ ਨਾ।
ਤੁਹਾਨੂੰ ਕੁਝ ਚੰਗਾ ਲੱਗ ਰਿਹਾ, ਬਟ ਉਹਦੇ ਚੰਗਾ ਵਰਗੀ ਕੀ ਗੱਲ ਹੈ?
ਕੁਝ ਚੰਗਾ ਲੱਗ ਰਿਹਾ ਤੁਸੀਂ ਲਾਈਕ ਕਰ ਰਹੇ ਹੋ ਨਾ, and there is no button to show sadness or no emoji to show this thing about on these posts. Instagram ਤੇ ਤਾਂ ਕੋਈ ਵੀ ਨਹੀਂ ਹੈ ਤੇ ਲੋਕੀ ਲਾਈਕ ਕਰ ਦਿੰਦੇ ਆ। ਮੈਂ ਸਮਝਦਾ ਵੀ ਲੋਕੀ ਲਾਈਕ ਕਰ ਦਿੰਦੇ ਆ ਕਿਉਂਕਿ ਉਹਨਾਂ ਨੂੰ ਨਹੀਂ ਪਤਾ ਵੀ how else to react. I understand that. ਪਰ ਮੇਰਾ ਪਰਸਨਲ ਇਹ ਹੈ ਕਿ ਮੈਂ ਲਾਈਕ ਵੀ ਨਹੀਂ ਕਰਦਾ। ਠੀਕ ਹੈ, ਮੈਂ ਦੇਖ ਲੈਂਦਾ, ਪੜ੍ਹ ਲੈਂਦਾ, ਬਟ ਇਹ ਕਹਿਣਾ ਕਿ ਯਾਰ ਤੁਸੀਂ ਕਿਉਂ ਨਹੀਂ ਪਾਈ, ਤੁਸੀਂ ਕਿਉਂ ਨਹੀਂ ਕਰ ਰਹੇ। ਮੈਂ ਤੁਹਾਨੂੰ ਦੱਸਦਾ ਹੁਣ, I was speaking to couple of journalists, ਠੀਕ ਹੈ, ਮੈਂ ਕੋਈ ਪ੍ਰੋਜੈਕਟ ਕਰ ਰਿਹਾ, ਉਹਦੇ ਵਿੱਚ I had to deal with few journalist as well. ਤੇ ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀ, ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਰਾਜਵੀਰ ਦਾ ਇਦਾਂ ਦਾ ਕਰਕੇ ਹੋ ਗਿਆ, ਤੇ ਉਹ ਕਹਿ ਰਹੇ ਸੀਗੇ, ਬਲਕਿ ਦੇ ਵਰ ਮੈਂਸ਼ਨਿੰਗ ਕਿ ਅਸੀਂ ਉੱਥੇ ਜਾਣਾ ਹੈ, ਉੱਧਰ ਵੀ ਕਰਨਾ ਕਵਰ, ਇਹ ਕਰਨਾ, ਉਹ ਕਰਨਾ। ਉਦੋਂ ਤੱਕ he had not passed away, ਠੀਕ ਹੈ। ਤੇ ਉਹ ਮੈਨੂੰ ਕਹਿੰਦੇ ਵੀ ਵੀਰੇ ਅਸੀਂ ਨਾ ਉੱਧਰ ਕਵਰ ਕਰਨ ਜਾਣਾ, ਤੇ ਵੀਰੇ ਸਾਡੇ ਤੋਂ ਤਾਂ ਨਹੀਂ ਹੁੰਦਾ ਇਹ ਸਾਰਾ ਕੁਝ।
ਅਸੀਂ ਤਾਂ ਨਹੀਂ ਇਹ ਸਾਰਾ ਕੁਝ ਕਰ ਸਕਦੇ। ਮੈਂ ਸ਼ਾਮ ਨੂੰ ਦੇਖ ਰਿਹਾ ਸਾਰਾ ਕੁਝ ਕਰ ਕਰ ਵੀ ਰਹੇ ਆ, ਠੀਕ ਹੈ। ਉਹਦੀ ਬਾਡੀ ਦੇ ਮੂੰਹ ਤੇ ਮਾਈਕ ਉਹ ਵੀ ਤੁੰਨਿਆ ਹੋਇਆ, ਕੈਮਰਾ ਵੀ ਤੁੰਨਿਆ ਹੋਇਆ।
Sad.
And they doing it. Insensitivity ਇੰਨੀ ਜ਼ਿਆਦਾ ਹੋ ਗਈ ਨਾ, because social media ਨੇ ਨਾ ਇੰਨਾ ਕੁਝ ਦਿਖਾਤਾ। ਮੈਂ ਹਮੇਸ਼ਾ ਵਾਰ ਬਾਰੇ ਕਹਿੰਦਾ, ਤੁਸੀਂ ਦੇਖੋ ਦੁਨੀਆ 'ਚ ਕਿੰਨੀ ਵਾਰਸ ਹੋਈਆਂ, ਕਿੰਨੀਆਂ ਵਾਰਸ ਹੋਈਆਂ। War is ugly. That is the ground truth, that is the ground reality. Wars are ugly. ਪਹਿਲੀ ਵਾਰ ਵਾਰ ਸੋਸ਼ਲ ਮੀਡੀਆ ਤੇ ਦੇਖੀ ਅਸੀਂ। You understand? ਇਸ ਕਰਕੇ ਸਾਨੂੰ ਲੱਗ ਰਿਹਾ ਵੀ ਕਿੱਡੀ ਵੱਡੀ ਗੱਲ ਹੋ ਗਈ ਵੀ ਇਜ਼ਰਾਈਲ ਜੋ ਕਰ ਰਿਹਾ ਹੈ ਜਾਂ ਪੈਲਸਤੀਨ 'ਚ ਜੋ ਹੋ ਰਿਹਾ ਹੈ ਜਾਂ ਦੁਨੀਆ 'ਚ ਜੋ ਹੋ ਰਿਹਾ ਹੈ, ਲੜਾਈਆਂ ਚੱਲ ਰਹੀਆਂ ਦੇਸ਼ਾਂ ਦੀ, ਰਸ਼ੀਆ, ਯੂਕਰੇਨ, ਇੰਡੀਆ, ਪਾਕਿਸਤਾਨ, ਤੁਸੀਂ ਦੇਖੋ, everything was on social media, so it became a joke.
ਈਵਨ ਇੰਡੀਆ ਪਾਕਿਸਤਾਨ ਪਿੱਛੇ ਜੇ ਤੁਸੀਂ ਦੇਖੋ,
Everything became a joke. Deaths become a joke. Floods ਦੇਖ ਲਓ, ਮੀਮਸ ਆ ਰਹੇ ਆ।
ਤੁਸੀਂ ਉਹ ਦੇਖੋ, ਈਵਨ ਜਿਹੜੀਆਂ ਫੋਟੋਜ਼ ਆਈਆਂ ਜਿਹੜੀਆਂ ਪਹਿਲਗਾਮ ਵਾਲੀਆਂ, ਬਾਅਦ ਚ ਉਹਦੇ ਉਹ ਉਹ ਮੀਮ ਬਣੇ ਭਾਜੀ।
ਮੀਮਸ ਬਣ ਮੀਮ ਬਣ ਗਏ 100%, ਮੈਂ ਉਹੀ ਕਹਿ ਰਿਹਾ।
That girl, ਉਹ ਕਿੰਨੀ ਅਫਸੋਸ ਦੀ ਗੱਲ ਹੈ, ਉਹ ਜਿਹੜੀ ਥੱਲੇ ਬੈਠੀ, ਉਹਦੇ ਮੀਮ ਬਣੇ ਭਾਜੀ, ਤੁਸੀਂ ਦੇਖੋ।
ਉਹ ਕੁੜੀ ਜਿਹੜੀ ਬੈਠੀ ਸੀ ਵੀਰੇ, if something like that does not affect you, does not move you, then you are a zombie. ਤੁਸੀਂ ਰੋਬੋਟ ਬਣ ਚੁੱਕੇ ਹੋ, you are not human anymore. And social media ਨੇ ਹੀ ਕੀਤਾ ਹੈ, ਸਾਨੂੰ ਜ਼ੋਂਬੀ ਬਣਾਤਾ ਹੋਇਆ ਸਾਰਿਆਂ ਨੂੰ, ਠੀਕ ਹੈ। ਮੇਰੇ ਲਈ ਤਾਂ ਚਲੋ ਚਲੋ ਚੰਗਾ ਹੈ ਕਿ ਲੋਕੀ ਸੋਸ਼ਲ ਮੀਡੀਆ ਤੇ ਰਹਿੰਦੇ ਆ, ਠੀਕ ਹੈ। ਮੇਰੇ ਲਈ ਤਾਂ ਚੰਗਾ। ਮੈਂ ਤਾਂ ਕਹਿੰਦਾ, ਲੋਕੀ ਕਹਿੰਦੇ ਵੀ ਜਨਰੇਸ਼ਨਸ ਖਰਾਬ ਹੋ ਰਹੀਆਂ, ਆਉਣ ਵਾਲੀ ਜਨਰੇਸ਼ਨ, ਮੈਂ ਕਹਿੰਦਾ ਹੋਰ ਖਰਾਬ ਕਰੋ ਇਹਨਾਂ ਨੂੰ, ਸਾਡਾ ਕੰਮ ਕਿੱਦਾਂ ਚੱਲੇਗਾ? ਫੋਨ ਫੜਾਓ ਸਾਰਿਆਂ ਨੂੰ, 2-2 ਸਾਲ ਤੋਂ ਫੋਨ ਦੇ ਦਿਓ ਸਾਰਿਆਂ ਨੂੰ। ਬਟ ਜੋ ਟਰੂਥ ਹੈ ਉਹ ਟਰੂਥ ਹੈ। ਇਨਸੈਂਸਿਟਿਵ ਹੋ ਗਿਆ ਤਾਂ ਹੋ ਗਿਆ।